3 ਸਾਲ ਹੋ ਗਏ ਵੀਰ ਜੀ ਖੜ੍ਹਿਆਂ ਨੂੰ। ਹਾਂਜੀ।
ਕੀ ਕੀ ਤਿਆਰ ਕਰਦੇ ਹੋ?
ਆਪ ਨੂੰ ਵੀ saag makki di roti, ਦਾਲ, ਸਬਜ਼ੀ, ਰਾਇਤਾ ਅਤੇ ਸਿੰਪਲ ਰੋਟੀ ਕਣਕ ਦੀ ਅਤੇ ਕੜੀ ਚਾਵਲ, ਦਾਲ ਚਾਵਲ।
ਇਹ ਸਾਰਾ ਕੁਝ ਤੁਸੀਂ ਤਿਆਰ ਕਰਦੇ ਹੋ?
ਹਾਂਜੀ, ਸਾਰਾ ਕੁਝ ਘਰੇ ਆਪ ਹੀ ਤਿਆਰ ਕਰੀਦਾ।
ਗੁਰਦਾਸ ਮਾਨ ਸਾਹਿਬ ਜੀ ਦਾ ਗਾਣਾ ਵੀ ਕੰਮ ਛੋਟਾ ਵੱਡਾ ਨਹੀਂ, ਬੰਦੇ ਦੀ ਸੋਚ ਹੈ ਵੱਡੀ ਛੋਟੀ। ਸਾਡੀ ਸੋਚ ਵੱਡੀ ਛੋਟੀ ਹੈ, ਕੰਮ ਕੋਈ ਛੋਟਾ ਵੱਡਾ ਨਹੀਂ ਹੈਗਾ। ਔਰ ਦੋਨੋਂ ਹੀ ਮੀਆਂ ਬੀਵੀ ਰਲ ਕੇ ਕਰਦੇ ਹਾਂ, ਕੋਈ ਮੈਨੂੰ ਇਹਦੇ ਵਿੱਚ ਉਹ ਨਹੀਂ ਹੈਗਾ ਔਰ ਹੋਣਾ ਵੀ ਨਹੀਂ ਚਾਹੀਦਾ।
ਦੇਖ ਰਹੇ ਹਾਂ ਛੋਟੇ ਹਾਥੀ ਵਿੱਚ ਤੁਸੀਂ ਬੜਾ ਅੱਛਾ ਸੈਟਅਪ ਲਗਾਇਆ। ਇੱਕ ਲੱਗ ਰਿਹਾ ਜਿਵੇਂ ਇਹ ਰਸੋਈ ਹੋਵੇ, ਪੂਰੀ ਰਸੋਈ ਵਰਗੀ ਜੋ ਫੀਲਿੰਗ ਜਿਹੜੀ ਇੱਥੇ ਆ ਰਹੀ ਹੈ, ਜਿਵੇਂ ਤੁਹਾਡੇ ਘਰ ਦੇ ਜਿਹੜੇ ਇੱਥੇ ਜਿਵੇਂ ਆਪਣੇ ਉਹ ਬੈਠੇ ਹੁੰਦੇ ਆ ਰਸੋਈ ਦੇ ਵਿੱਚ, ਘਰ ਦੇ ਵਿੱਚ ਖਾਣਾ ਬਣਾਉਂਦੇ ਆ ਮਾਵਾਂ ਭੈਣਾਂ, ਉੱਦਾਂ ਹੀ ਜੋ ਹੈ ਇੱਥੇ ਫੀਲਿੰਗ ਆ ਰਹੀ ਹੈ ਸਾਰੀ।
ਇਹ ਤੁਹਾਨੂੰ ਫੀਲਿੰਗ ਇਕੱਲੀ ਇੱਥੇ ਬਹਿਣ ਦੀ ਨਹੀਂ ਸਰ, ਜਦੋਂ ਤੁਸੀਂ ਖਾਓਗੇ ਉਦੋਂ ਵੀ ਤੁਹਾਨੂੰ ਇਹੀ ਫੀਲਿੰਗ ਆਊਗੀ, ਇੱਕ ਘਰ ਵਾਂਗੂ ਰੋਟੀ ਖਾ ਰਹੇ ਹਾਂ। ਹਲੇ ਮੈਂ ਇਸ ਨੂੰ ਦੁਕਾਨ ਨੂੰ ਆਪਣੀ ਨੂੰ ਕੋਈ ਨਾਂ ਨਹੀਂ ਦਿੱਤਾ, ਇਸ ਕਰਕੇ ਨਾਂ ਨਹੀਂ ਦਿੱਤਾ ਕਿ ਲੋਕਾਂ ਦਾ ਰਿਸਪੌਂਸ ਹੀ ਦੇਖਾਂਗੇ ਕੀ ਨਾਂ ਦੇ ਰਹੇ ਨੇ। ਹੁਣ ਲੋਕਾਂ ਨੇ ਨਾਮ ਦੇਤਾ ਆ, ਬਸ ਹੁਣ ਬਹੁਤ ਜਲਦੀ ਨਾਂ ਵੀ ਸ਼ੋਅ ਕਰ ਦੇਣਾ ਇੱਥੇ।
ਮਤਲਬ ਲੋਕਾਂ ਨੇ ਖਾ ਪੀ ਕੇ ਸਵਾਦ ਵਾਲਾ ਤੁਹਾਨੂੰ ਨਾਮ ਦਿੱਤਾ ਹੈ। ਜਿਸ ਤਰ੍ਹਾਂ ਸਵਾਦ ਹੈ ਉਸ ਤਰ੍ਹਾਂ ਸਵਾਦ ਵਾਲਾ ਹੀ ਨਾਮ ਹੋਏਗਾ।
ਹਾਂਜੀ, ਘਰ ਦਾ ਸਵਾਦ। ਹਰੇਕ ਬੰਦਾ ਜਿੰਨੇ ਵੀ ਗਾਹਕ ਮੇਰੇ ਕੋਲ ਕਸਟਮਰ ਆਉਂਦੇ ਨੇ, ਇਹੀ ਬੋਲਦੇ ਨੇ ਕਿ ਯਾਰ ਵਾਕਈ ਘਰ ਵਾਲਾ ਸਵਾਦ ਹੀ ਹੈ, ਕੋਈ ਉਹ ਫੀਲ ਨਹੀਂ ਹੋ ਰਿਹਾ।
ਕਿੰਨੇ ਵਜੇ ਉੱਠਦੇ ਹੋ, ਕਿੰਨੇ ਵਜੇ? ਕਿਉਂਕਿ ਕਾਫੀ ਮਿਹਨਤ ਕਰਨੀ ਪੈਂਦੀ ਹੋਣੀ।
ਹਾਂਜੀ ਵੀਰ ਜੀ, ਮਿਹਨਤ ਤਾਂ ਹਰੇਕ ਕੰਮ 'ਚ ਹੀ ਹੁੰਦੀ ਹੈ ਵੀਰ ਜੀ। ਇਹ 'ਚ ਵੀਰ ਜੀ 4, 4:30 ਵਜੇ ਉੱਠ ਖੜ੍ਹੀਦਾ ਵਾ ਅਤੇ ਉਸ ਤੋਂ ਹੀ ਸ਼ੁਰੂ ਹੋ ਜਾਈਦਾ ਬਸ ਸ਼ਾਮ ਨੂੰ 11 ਵਜੇ ਤੱਕ ਰਾਤ ਦੇ।
ਪਰਿਵਾਰ ਨੂੰ ਫਿਰ ਕਿੱਦਾਂ ਸੰਭਾਲਦੇ ਹੋ ਤੁਸੀਂ, ਪੂਰਾ ਦਿਨ ਇੱਥੇ ਲਾਉਂਦੇ ਹੋ?
ਹਾਂਜੀ, ਬੱਚੇ ਵੀਰ ਜੀ, ਦੋ ਬੱਚੇ ਨੇ ਆਪਣੇ ਅਤੇ ਉਹਨਾਂ ਨੂੰ ਵੀਰ ਜੀ ਘਰੇ ਦਾਦੀ ਉਹਨਾਂ ਦੇ ਦੇਖਦੇ ਨੇ। ਹਾਂਜੀ।
ਕਿਸ ਤਰ੍ਹਾਂ ਦਾ ਰਿਸਪੌਂਸ ਮਿਲਦਾ, ਲੋਕੀ ਆ ਰਹੇ ਨੇ, ਵਧੀਆ ਖਾ ਰਹੇ ਨੇ?
ਹਾਂਜੀ ਵੀਰ ਜੀ, ਬਹੁਤ ਵਧੀਆ ਰਿਸਪੋਂਸ ਆ। ਖਾ ਕੇ ਹੀ ਕਹਿ ਰਿਹਾ ਵੀ ਘਰ ਵਰਗਾ ਸਵਾਦ ਹੈ, ਘਰ ਦਾ ਪਤਾ ਹੀ ਨਹੀਂ ਲੱਗਦਾ ਵੀ ਘਰ ਦਾ ਖਾਣਾ ਹੈ ਜਾਂ ਬਾਹਰ ਖਾ ਰਹੇ ਹਾਂ ਅਸੀਂ।
ਉਹ ਤੁਹਾਡੇ ਸਾਹਮਣੇ ਆ ਬੰਦਾ ਪੈਕ ਕਰਾ ਕੇ ਲਿਆ, 5 ਸਟਾਰ 'ਚ ਹੀ ਪੈਕ ਲੈ ਕੇ ਗਿਆ ਪੈਕਿੰਗ ਕਰਾ ਕੇ। ਇੱਥੋਂ ਭਾਜੀ ਮੇਰੇ ਕੋਲੋਂ ਸਾਰੇ ਜਿੰਨੇ 5 ਸਟਾਰ ਦੇ ਵਿੱਚ ਜਾਂ ਉਹ ਛੋਟੇ ਮੋਟੇ ਹੋਟਲ 'ਚ ਠਹਿਰਦੇ ਆ, ਸਾਰੇ ਇੱਥੋਂ ਪੈਕ ਕਰਾ ਕੇ ਲੈ ਜਾਂਦੇ ਨੇ ਰੋਟੀ। ਜਿੱਦਾਂ ਹੁਣ ਤੁਹਾਡੇ ਸਾਹਮਣੇ ਇੱਕ 30 ਬੰਦਿਆਂ ਦੀ ਰੋਟੀ ਪੈਕ ਕਰਵਾ ਕੇ ਲੈ ਕੇ ਗਿਆ।
ਡਿਲੀਵਰੀ ਤੁਸੀਂ ਕਰਦੇ ਹੋ, ਡਿਲੀਵਰੀ ਵੀ ਕਰਦੇ ਹੋ?
ਨਹੀਂ, ਡਿਲੀਵਰੀ ਨਹੀਂ ਹੁੰਦੀ ਹੈਗੀ ਜੀ। ਡਿਲੀਵਰੀ ਅਗਰ ਜ਼ਿਆਦਾ ਕੁਆਂਟੀਟੀ ਹੈ ਫਿਰ ਕਰ ਦਿੰਦੇ ਆ, ਅਦਰਵਾਈਜ਼ ਪੈਕਿੰਗ ਕਰ ਦਿੰਦੇ ਨੇ, ਆਪਣੇ ਆਪ ਲੈ ਜਾਂਦੇ ਨੇ।
ਕਿੰਨੇ ਸਮਾਂ ਹੋ ਗਿਆ ਤੁਹਾਨੂੰ ਇੱਥੇ ਜੁੜੇ?
ਮੈਨੂੰ ਕੋਈ ਇੱਕ ਸਾਲ ਹੋ ਗਿਆ ਜੀ ਇੱਥੇ ਲੱਗੇ।
ਰਿਸਪੌਂਸ ਕਿੱਦਾਂ ਦਾ?
ਬਹੁਤ ਵਧੀਆ ਰਿਸਪੌਂਸ ਜੀ।
ਸਾਗ ਵਗੈਰਾ ਬਣਾ ਰਹੇ ਹੋ ਤੁਸੀਂ, ਮੱਕੀ ਦੀ ਰੋਟੀ ਬਣਾ ਰਹੇ ਹੋ, ਇਸ ਤੋਂ ਇਲਾਵਾ ਹੋਰ ਕੀ ਕੀ ਖਾਸ ਆਈਟਮ ਹੈ?
ਹੋਰ ਆਪਣੇ ਕੋਲ ਕੜੀ ਚਾਵਲ ਹੁੰਦਾ ਜੀ, ਰਾਜਮਾਂਹ ਚਾਵਲ, ਦਾਲ ਚਾਵਲ, ਦਾਲ ਰੋਟੀ, ਸਬਜ਼ੀ, ਪਰਾਂਠੇ, saag makki di roti.
ਪਰਿਵਾਰ ਦਾ ਪੂਰਾ ਸਾਥ ਮਿਲਿਆ, ਅਸੀਂ ਦੇਖ ਰਹੇ ਹਾਂ ਤੁਹਾਡੇ ਘਰ ਦੇ ਵੀ ਨਾਲ ਨੇ।
ਬਿਲਕੁਲ ਬਿਲਕੁਲ, ਦੋਨੋਂ ਜਾਣੇ ਮੀਆਂ ਬੀਬੀ ਰਲ ਕੇ, ਮੀਆਂ ਬੀਬੀ ਕੀ ਪੂਰੀ ਜੁਆਇੰਟ ਫੈਮਿਲੀ ਹੈ ਜੀ ਸਾਡੀ। ਉਹ ਘਰੇ ਮੇਰੇ ਬੱਚਿਆਂ ਨੂੰ ਸਪੋਰਟ ਵੀ ਪੂਰੀ ਆ, ਸਾਨੂੰ ਵੀ ਸਪੋਰਟ ਪੂਰੀ ਆ।
ਮਤਲਬ 5 ਸਾਲ ਤੁਸੀਂ 5 ਸਟਾਰ ਹੋਟਲਾਂ ਵਿੱਚ ਅੱਛਾ, ਕੁਕਿੰਗ ਦਾ ਕੰਮ ਕੀਤਾ?
8 ਸਾਲ ਕਰੇ ਜੀ। ਨਹੀਂ, ਬਸ ਇਹ ਵੇਲੇ ਦਾ ਕੰਮ ਕਰਦਾ ਸੀ, ਡਰਾਈਵਿੰਗ ਕਰੀ ਜਾਂਦਾ ਸੀ।
ਹਾਂ। ਅੱਛਾ, ਤੇ ਸ਼ੌਂਕ ਜਿਹੜਾ ਇੱਧਰ ਪੈ ਗਿਆ, ਡਰਾਈਵਰੀ ਤੋਂ ਇੱਧਰ ਆ ਗਏ ਤੁਸੀਂ।
ਫਿਰ ਆਪਣੇ ਮਨ 'ਚ ਸੀਗਾ ਕਿ ਆਪਣਾ ਕੰਮ ਕਰਨਾ, ਚਾਹੇ ਛੋਟਾ ਹੀ ਹੋਵੇ ਕਿਉਂ ਨਾ, ਔਰ ਵਾਈਫ ਨੂੰ ਵੀ ਸੀਗਾ ਕਿ ਮੈਂ ਵੀ ਕੋਈ ਕੰਮ ਕਰਨਾ। ਫਿਰ ਅਸੀਂ ਦੋਨਾਂ ਨੇ ਰਲ ਕੇ ਸੋਚਿਆ ਕਿ ਇਹੀ ਕੰਮ ਆ ਜਿਹੜਾ ਸਾਨੂੰ ਦੋਨੇ ਰਲ ਕੇ ਕਰ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਸੁਰਖਾਬ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਕੁਲਬੀਰ ਰਾਹੀ। ਅੱਜ ਅਸੀਂ ludhiana ਦੇ ਲੋਧੀ ਰੋਡ ਤੇ ਜਿਹੜੇ ਮੌਜੂਦ ਹਾਂ, ਜਿੱਥੇ ਪੰਜਾਬੀਆਂ ਵੱਲੋਂ ਜੋ ਹੈ ਖਾਣ ਪੀਣ ਦੀਆਂ ਕਾਫੀ ਜਿਹੜੇ ਨੇ ਕਾਰਟ ਚੀਜ਼ਾਂ ਲਗਾਈਆਂ ਗਈਆਂ ਨੇ। ਇੱਕ ਸੈਟਅਪ ਤੁਹਾਨੂੰ ਦਿਖਾ ਦਈਏ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਛੋਟੇ ਹਾਥੀ ਦੇ ਵਿੱਚ ਇੱਕ ਸ਼ਾਨਦਾਰ ਸੈਟਅਪ ਜਿਹੜਾ ਲਗਾਇਆ ਗਿਆ ਹੈ, ਜਿੱਥੇ ਮੱਕੇ ਦੀ ਰੋਟੀ, ਸਰੋਂ ਦਾ ਸਾਗ, ਚਾਟੀ ਦੀ ਲੱਸੀ ਤੇ ਹੋਰ ਵੀ ਜੋ ਹੈ ਕਈ ਸਾਰੀਆਂ ਚੀਜ਼ਾਂ ਖਾਣ ਪੀਣ ਦੀਆਂ ਜਿਹੜੀਆਂ ਨੇ ਇੱਥੇ ਵੇਚੀਆਂ ਜਾ ਰਹੀਆਂ ਨੇ। ਘਰ ਵਾਂਗੂ ਜਿਹੜਾ ਰਸੋਈ ਇੱਥੇ ਬਣਾਈ ਗਈ ਹੈ। ਇੱਕ ਭੈਣ ਜੀ ਜਿਹੜੇ ਨੇ ਸਾਡੇ ਨਾਲ, ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਮਕਈ ਦੀ ਰੋਟੀ ਜਿਹੜੀ ਦੋ ਤਵੇ ਰੱਖੇ ਨੇ, ਉਸ ਤੇ ਜਿਹੜੇ ਤਿਆਰ ਕੀਤੀਆਂ ਜਾ ਰਹੀਆਂ ਨੇ। ਪੰਜਾਬੀਆਂ ਦਾ ਖਾਸ ਜਿਹੜਾ ਮੱਕੇ ਦੀ ਰੋਟੀ ਤੇ ਸਰੋਂ ਦਾ ਸਾਗ ਹੁੰਦਾ ਹੈ, ਤੇ ਜੇਕਰ ਉਹਨਾਂ ਨੂੰ ਇਹ ਮਿਲ ਜਾਵੇ ਤੇ ਫਿਰ ਮਜ਼ੇ ਹੀ ਆ ਜਾਂਦੇ ਨੇ। ਗੱਲਬਾਤ ਕਰਾਂਗੇ ਭੈਣ ਜੀ ਦੇ ਨਾਲ। ਭੈਣ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੰਦੀਪ ਹੈ ਵੀਰ ਜੀ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਜਿਹੜਾ ਇੱਥੇ?
ਸਾਨੂੰ ਸਾਲ ਹੋ ਗਿਆ ਵੀਰ ਜੀ ਖੜ੍ਹਿਆਂ ਨੂੰ। ਹਾਂਜੀ।
ਕੀ ਕੀ ਤਿਆਰ ਕਰਦੇ ਹੋ?
ਆਪ ਨੂੰ ਵੀ saag makki di roti, ਦਾਲ ਸਬਜ਼ੀ, ਰਾਇਤਾ ਅਤੇ ਸਿੰਪਲ ਰੋਟੀ ਕਣਕ ਦੀ ਅਤੇ ਕੜੀ ਚਾਵਲ, ਦਾਲ ਚਾਵਲ।
ਇਹ ਸਾਰਾ ਕੁਝ ਤੁਸੀਂ ਤਿਆਰ ਕਰਦੇ ਹੋ?
ਹਾਂਜੀ, ਸਾਰਾ ਕੁਝ ਘਰੇ ਆਪ ਹੀ ਤਿਆਰ ਕਰੀਦਾ। ਹਾਂਜੀ।
ਕਿੰਨੇ ਵਜੇ ਉੱਠਦੇ ਹੋ, ਕਿੰਨੇ ਵਜੇ? ਕਿਉਂਕਿ ਕਾਫੀ ਮਿਹਨਤ ਕਰਨੀ ਪੈਂਦੀ ਹੋਣੀ।
ਹਾਂਜੀ ਵੀਰ ਜੀ, ਮਿਹਨਤ ਤਾਂ ਹਰੇਕ ਕੰਮ 'ਚ ਹੀ ਹੁੰਦੀ ਹੈ ਵੀਰ ਜੀ। ਇਹ 'ਚ ਵੀਰ ਜੀ 4, 4:30 ਵਜੇ ਉੱਠ ਖੜ੍ਹੀਦਾ ਵਾ ਅਤੇ ਉਸ ਤੋਂ ਹੀ ਸ਼ੁਰੂ ਹੋ ਜਾਈਦਾ ਬਸ ਸ਼ਾਮ ਨੂੰ 11 ਵਜੇ ਤੱਕ ਰਾਤ ਦੇ। ਹਾਂਜੀ।
ਪਰਿਵਾਰ ਨੂੰ ਫਿਰ ਕਿੱਦਾਂ ਸੰਭਾਲਦੇ ਹੋ ਤੁਸੀਂ, ਪੂਰਾ ਦਿਨ ਇੱਥੇ ਲਾਉਂਦੇ ਹੋ?
ਹਾਂਜੀ, ਬੱਚੇ ਵੀਰ ਜੀ ਦੋ ਬੱਚੇ ਨੇ ਆਪਣੇ ਅਤੇ ਉਹਨਾਂ ਨੂੰ ਵੀਰ ਜੀ ਘਰੇ ਦਾਦੀ ਉਹਨਾਂ ਦੇ ਦੇਖਦੇ ਨੇ। ਹਾਂਜੀ।
ਇਹਦੇ ਇਲਾਵਾ ਤੁਸੀਂ ਮੱਕੇ ਦੀ ਰੋਟੀ ਹੋਈ, ਸਾਗ ਹੋਇਆ, ਇਹ ਤੋਂ ਇਲਾਵਾ ਵੀ ਹੋਰ ਕੀ ਕੀ ਆਈਟਮ ਵੱਖਰੇ ਵੱਖਰੇ ਬਣਾਉਂਦੇ ਹੋ, ਰੋਜ਼ ਚੇਂਜ ਕਰਦੇ ਹੋ ਕਿ ਇੱਕ ਹੀ ਆਈਟਮ ਚੱਲਦੇ ਤੁਹਾਡੇ ਕੋਲ?
ਹਾਂਜੀ ਵੀਰ ਜੀ, ਦਾਲ ਸਬਜ਼ੀ ਆਪਣੇ ਕੋਲ ਰੋਜ਼ ਚੇਂਜ ਹੁੰਦੀ ਹੈ ਅਤੇ ਪਰੌਂਠੇ ਹੁੰਦੇ ਆ, ਆਲੂ ਪਿਆਜ਼ ਦੇ ਮਿਕਸ ਪਰੌਂਠੇ ਹੁੰਦੇ ਆ, ਹੋਰ ਲੱਸੀ ਹੁੰਦੀ ਹੈ ਵੀਰ ਜੀ। ਹਾਂਜੀ।
ਕਿਸ ਤਰ੍ਹਾਂ ਦਾ ਰਿਸਪੌਂਸ ਮਿਲਦਾ, ਲੋਕੀ ਆ ਰਹੇ ਨੇ, ਵਧੀਆ ਖਾ ਰਹੇ ਨੇ?
ਹਾਂਜੀ ਵੀਰ ਜੀ, ਬਹੁਤ ਵਧੀਆ ਰਿਸਪੋਂਸ ਆ। ਖਾ ਕੇ ਇਹੀ ਕਹਿ ਰਿਹਾ ਵੀ ਘਰ ਵਰਗਾ ਸਵਾਦ ਹੈ, ਘਰ ਦਾ ਪਤਾ ਹੀ ਨਹੀਂ ਲੱਗਦਾ ਵੀ ਘਰ ਦਾ ਖਾਣਾ ਹੈ ਜਾਂ ਬਾਹਰ ਖਾ ਰਹੇ ਹਾਂ ਅਸੀਂ।
ਬਿਲਕੁਲ, ਬੈਠੇ ਦੀ ਗੱਲ ਕਰੀਏ, ਤੁਸੀਂ ਬੈਠੇ ਵੀ ਇੱਦਾਂ ਹੋਇਆ ਕਿ ਜਿਵੇਂ ਘਰ ਦੇ ਰਸੋਈ ਵਿੱਚ ਸਾਡੀਆਂ ਮਾਵਾਂ ਭੈਣਾਂ ਰੋਟੀਆਂ ਪਕਾਉਂਦੇ ਨੇ, ਬਣਾਉਂਦੇ ਨੇ, ਉਹੀ ਹਿਸਾਬ ਜਿਹੜਾ ਇੱਥੇ ਨਜ਼ਰ ਆ ਰਿਹਾ, ਇੱਕ ਰਸੋਈ ਨਜ਼ਰ ਆ ਰਹੀ ਹੈ।
ਹਾਂਜੀ ਵੀਰ ਜੀ, ਅਤੇ ਖਾ ਕੇ ਇਹੀ ਕਹਿ ਰਹੇ ਵੀ ਪਤਾ ਨਹੀਂ ਲੱਗਦਾ ਵੀ ਅਸੀਂ ਬਾਹਰ ਖਾਧਾ ਜਾਂ ਘਰੇ ਖਾਧਾ, ਇਹੀ ਲੱਗਦਾ ਵੀ ਘਰੇ ਹੀ ਖਾ ਰਹੇ ਹਾਂ ਅਸੀਂ। ਹਾਂਜੀ।
ਬਿਲਕੁਲ, ਜੋ ਹੈ ਪੰਜਾਬੀ ਜਿਹੜੇ ਪਹਿਲਾਂ ਖਾਣ ਪੀਣ ਦੇ ਸ਼ੌਕੀਨ ਤੇ ਹੈ ਹੀ ਨੇ ਹਮੇਸ਼ਾ ਤੋਂ, ਤੇ ਖਵਾਉਣ ਦੇ ਵੀ ਜੋ ਹੈ ਉਹ ਸ਼ੌਕੀਨ ਹੋ ਗਏ ਨੇ, ਤੇ ਹੁਣ ਥਾਂ ਥਾਂ ਤੇ ਜਿਹੜੇ ਨੇ ਉਹਨਾਂ ਵੱਲੋਂ ਇਸ ਤਰ੍ਹਾਂ ਦੀਆਂ ਰੇਹੜੀਆਂ, ਇਸ ਤਰ੍ਹਾਂ ਦੇ ਕਾਰਟ ਜਿਹੜੇ ਲਗਾਏ ਜਾ ਰਹੇ ਨੇ, ਜਿੱਥੇ ਪੰਜਾਬੀ ਜੋ ਹੈ ਖਾਸ ਤੌਰ ਤੇ ਪੰਜਾਬੀ ਪਹੁੰਚ ਰਹੇ ਨੇ ਤੇ ਪੰਜਾਬੀ ਵਧੀਆ ਸਵਾਦ ਜਿਹੜਾ ਉਹਨਾਂ ਨੂੰ ਦਿੱਤਾ ਜਾ ਰਿਹਾ। ਗੱਲਬਾਤ ਇਹਨਾਂ ਦੇ ਜਿਹੜੇ ਹਸਬੈਂਡ ਨੇ ਉਹ ਵੀ ਇਹਨਾਂ ਦਾ ਪੂਰਾ ਸਾਥ ਦਿੰਦੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਗੱਲਬਾਤ ਕਰਦੇ ਹਾਂ, ਵੀਰ ਵੀ ਸਾਡੇ ਨਾਲ ਨੇ। ਭਾਜੀ, ਕੀ ਨਾਂ ਹੈ ਆਪਣਾ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਕਿੰਨੇ ਸਮਾਂ ਹੋ ਗਿਆ ਤੁਹਾਨੂੰ ਇੱਥੇ ਜੁੜੇ ਹੋਏ?
ਮੈਨੂੰ ਕੋਈ ਇੱਕ ਸਾਲ ਹੋ ਗਿਆ ਜੀ ਇੱਥੇ ਲੱਗੇ।
ਰਿਸਪੌਂਸ ਕਿੱਦਾਂ ਦਾ?
ਬਹੁਤ ਵਧੀਆ ਰਿਸਪੌਂਸ ਜੀ।
ਸਾਗ ਵਗੈਰਾ ਬਣਾ ਰਹੇ ਹੋ ਤੁਸੀਂ, ਮੱਕੇ ਦੀ ਰੋਟੀ ਬਣਾ ਰਹੇ ਹੋ, ਇਸ ਤੋਂ ਇਲਾਵਾ ਹੋਰ ਕੀ ਕੀ ਖਾਸ ਆਈਟਮ ਹੈ?
ਹੋਰ ਆਪਣੇ ਕੋਲ ਕੜੀ ਚਾਵਲ ਹੁੰਦਾ ਜੀ, ਰਾਜਮਾਂਹ ਚਾਵਲ, ਦਾਲ ਚਾਵਲ, ਦਾਲ ਰੋਟੀ, ਸਬਜ਼ੀ, ਪਰਾਂਠੇ, saag makki di roti.
ਪਰਿਵਾਰ ਦਾ ਪੂਰਾ ਸਾਥ ਮਿਲਿਆ, ਅਸੀਂ ਦੇਖ ਰਹੇ ਹਾਂ ਤੁਹਾਡੇ ਘਰ ਦੇ ਵੀ ਨਾਲ ਨੇ।
ਬਿਲਕੁਲ ਬਿਲਕੁਲ, ਦੋਨੋਂ ਜਾਣੇ ਮੀਆਂ ਬੀਬੀ ਰਲ ਕੇ, ਮੀਆਂ ਬੀਬੀ ਕੀ ਪੂਰੀ ਜੁਆਇੰਟ ਫੈਮਿਲੀ ਹੈ ਜੀ ਸਾਡੀ। ਉਹ ਘਰੇ ਮੇਰੇ ਬੱਚਿਆਂ ਨੂੰ ਸਪੋਰਟ ਵੀ ਪੂਰੀ ਆ, ਸਾਨੂੰ ਵੀ ਸਪੋਰਟ ਪੂਰੀ ਆ।
ਆਉਂਦੇ ਕਿੱਥੇ ਹੋ ਤੁਸੀਂ?
ਹੰਬੜਾ ਤੋਂ ਵੀ ਜੀ।
ਹੰਬੜਾ ਤੋਂ ਆਉਂਦੇ ਹੋ? ਹੰਬੜਾ ਪਿੰਡ ਜਿਹੜਾ ਉੱਥੋਂ ਆਉਂਦੇ ਹੋ?
ਹਾਂਜੀ ਹਾਂਜੀ, ਹੰਬੜਾ ਤੋਂ।
ਅੱਛਾ, ਫਿਰ ਇਹ ਹੀ ਸਥਾਨ ਤੁਸੀਂ ਖਾਸ ਲੱਗਿਆ ਇੱਥੇ, ਕਿਉਂਕਿ ਅਸੀਂ ਦੇਖਿਆ ਬਹੁਤ ਸਾਰੇ ਰੇਹੜੀਆਂ ਖਾਣ ਪੀਣ ਦੇ ਜਿਹੜੇ ਸਟਾਲ ਲੱਗੇ ਇੱਥੇ।
ਇਹ ਸਥਾਨ ਵੀਰੇ ਮੈਂ ਇੱਥੇ 5 ਸਟਾਰ ਹੋਟਲ ਆ, ਮੈਂ ਇੱਥੇ ਕੰਮ ਕਰਿਆ, 5-8 ਸਾਲ ਕੰਮ ਕਰਿਆ।
ਅੱਛਾ,
ਇਸ ਕਰਕੇ ਮੇਰਾ ਇੱਥੇ ਸੀਗਾ ਥੋੜ੍ਹਾ ਜਿਹਾ, ਅਤੇ ਮੈਂ ਇਸੀ ਜਗ੍ਹਾ ਚੁਣੀ, ਇੱਥੇ ਆ ਕੇ ਕੰਮ ਕਰਿਆ।
ਮਤਲਬ 5 ਸਾਲ ਤੁਸੀਂ 5 ਸਟਾਰ ਹੋਟਲਾਂ ਵਿੱਚ ਅੱਛਾ, ਕੁਕਿੰਗ ਦਾ ਕੰਮ ਕੀਤਾ?
8 ਸਾਲ ਕਰਿਆ ਜੀ। ਨਹੀਂ, ਬਸ ਇਹ ਵੈਲੇ ਦਾ ਕੰਮ ਕਰਦਾ ਸੀ, ਡਰਾਈਵਿੰਗ ਕਰੀ ਜਾਂਦਾ ਸੀ।
ਹਾਂ, ਅੱਛਾ, ਤੇ ਸ਼ੌਂਕ ਜਿਹੜਾ ਇੱਧਰ ਪੈ ਗਿਆ, ਡਰਾਈਵਰੀ ਤੋਂ ਇੱਧਰ ਆ ਗਏ ਤੁਸੀਂ ਖਾਣ ਪੀਣ।
ਫਿਰ ਆਪਣੇ ਮਨ 'ਚ ਸੀਗਾ ਕਿ ਆਪਣਾ ਕੰਮ ਕਰਨਾ, ਚਾਹੇ ਛੋਟਾ ਹੀ ਹੋਵੇ ਕਿਉਂ ਨਾ। ਔਰ ਵਾਈਫ ਨੂੰ ਵੀ ਸੀਗਾ ਕਿ ਮੈਂ ਵੀ ਕੋਈ ਕੰਮ ਕਰਨਾ। ਫਿਰ ਅਸੀਂ ਦੋਨਾਂ ਨੇ ਰਲ ਕੇ ਸੋਚਿਆ ਕਿ ਇਹੀ ਕੰਮ ਆ ਜਿਹੜਾ ਸਾਨੂੰ ਦੋਨੇ ਰਲ ਕੇ ਕਰ ਸਕਦੇ ਹਾਂ।
ਅਸੀਂ ਦੇਖ ਰਹੇ ਕਿ ਪੰਜਾਬੀ ਲਗਾਤਾਰ ਤੁਹਾਡੇ ਕੋਲ ਆ ਰਹੇ ਨੇ, ਕਿਉਂਕਿ ਮੱਕੀ ਦੀ ਰੋਟੀ, ਸਰੋਂ ਦਾ ਸਾਗ ਪੰਜਾਬੀਆਂ ਨੂੰ ਖਾਸ ਤੌਰ ਤੇ ਚਾਹੀਦਾ, ਅਗਰ ਇਹ ਮਿਲ ਜਾਏ ਤਾਂ ਸਾਰਾ ਕੁਝ ਫਿੱਕਾ ਹੁੰਦਾ ਉਹਦੇ ਸਾਹਮਣੇ। ਤੇ ਕਿਸ ਤਰ੍ਹਾਂ ਦਾ ਰਿਸਪੌਂਸ ਤੁਸੀਂ ਦੱਸ ਰਹੇ ਹੋ ਵਧੀਆ ਆ ਰਿਹਾ। ਤੇ ਪਹਿਲਾਂ ਇੱਥੇ ਅਸੀਂ ਰੋਡ ਤੇ ਦੇਖਿਆ ਕਿ ਜ਼ਿਆਦਾਤਰ ਪ੍ਰਵਾਸੀ ਉਹਨਾਂ ਦੀਆਂ ਰੇਹੜੀਆਂ ਲੱਗੀਆਂ ਹੁੰਦੀਆਂ ਸੀ, ਹੁਣ ਪੰਜਾਬੀ ਬੜੇ ਜੋ ਹੈ ਰੋਡ ਤੇ ਇਸ ਕੰਮ ਨੂੰ ਲੈ ਕੇ ਖੜ੍ਹੇ ਨੇ।
ਦੇਖੋ, ਬਹੁਤ ਗੱਲਾਂ ਹੁੰਦੀਆਂ ਸਰ ਕਿ ਇੱਕ ਆਪਣਾ ਕੰਮ ਆਪਣਾ ਹੀ ਹੁੰਦਾ ਜੀ, ਕੋਈ ਗੁਲਾਮੀ ਨਹੀਂ ਹੈ ਕਿਸੇ ਦੀ, ਕੋਈ ਉਹ ਨਹੀਂ ਹੈ। ਔਰ ਦੂਸਰਾ ਅਸੀਂ ਦੋਨੋਂ ਮੀਆਂ ਬੀਵੀ ਕਰ ਰਹੇ ਹਾਂ ਆਪਣੇ ਆਪ ਕੰਮ ਸਰ, ਇਸੇ ਕਰਕੇ ਬਸ ਬਹੁਤ ਕਿਰਪਾ ਜੀ।
ਬਰਕਤ ਪੂਰੀ ਹੈ। ਤੇ ਕੀ ਕਹਿਣਾ ਚਾਹੋਗੇ ਪੰਜਾਬੀਆਂ ਨੂੰ, ਕਿਉਂਕਿ ਤੁਸੀਂ ਪੰਜਾਬੀਆਂ ਦਾ ਖਾਸ ਖਾਣਾ ਵੇਚ ਰਹੇ ਹੋ?
ਇਹੀ ਪੰਜਾਬੀਆਂ ਨੂੰ ਕਹਿਣਾ ਚਾਹੁੰਦੇ ਸਰ ਕਿ ਜੋ ਸਾਡਾ ਕਲਚਰ ਆ ਉਹਨੂੰ ਫੋਲੋ ਕਰੋ, ਜੋ ਵੈਸਟਰਨ ਕਲਚਰ ਆ ਉਹਦੇ ਕੰਨੀ ਨਾ ਜਾਓ। ਆਪਣਾ ਕਲਚਰ ਤਾਂ ਆਪ ਹੀ ਬਹੁਤ ਮਸ਼ਹੂਰ ਆ, ਪਰ ਜ਼ਰੂਰੀ ਨਹੀਂ ਹੈਗਾ ਫਾਸਟ ਫੂਡ ਕੰਨੀ ਜਾਂਦੇ ਹੋ ਤੁਸੀਂ, ਬਾਕੀ ਚੀਜ਼ਾਂ ਕੰਨੀ ਜਾਂਦੇ ਹੋ। ਆਪਣਾ ਕਲਚਰ ਆ ਜਿਹੜਾ ਉਹ ਬਹੁਤ ਹੀ ਜ਼ਿਆਦਾ ਮਹਾਨ ਆ, ਉਹ ਤਕਰੀਬਨ ਕਿ ਮੇਰੇ ਹਿਸਾਬ ਦੇ ਨਾਲ ਵਰਲਡ ਦੇ ਵਿੱਚ ਫੇਮਸ ਆਪਣਾ ਸੱਭਿਆਚਾਰ ਆ ਜਿਹੜਾ ਜੀ।
ਅਸੀਂ ਦੇਖ ਰਹੇ ਹਾਂ ਕਿ ਛੋਟੇ ਹਾਥੀ ਵਿੱਚ ਤੁਸੀਂ ਬੜਾ ਅੱਛਾ ਸੈਟਅਪ ਲਗਾਇਆ, ਇੱਕ ਲੱਗ ਰਿਹਾ ਜਿਵੇਂ ਇਹ ਰਸੋਈ ਹੋਵੇ, ਪੂਰੀ ਰਸੋਈ ਵਰਗੀ ਜੋ ਫੀਲਿੰਗ ਜਿਹੜੀ ਇੱਥੇ ਆ ਰਹੀ ਹੈ, ਜਿਵੇਂ ਤੁਹਾਡੇ ਘਰ ਦੇ ਜਿਹੜੇ ਇੱਥੇ ਜਿਵੇਂ ਆਪਣੇ ਉਹ ਬੈਠੇ ਹੁੰਦੇ ਆ ਰਸੋਈ ਦੇ ਵਿੱਚ, ਘਰ ਦੇ ਵਿੱਚ ਖਾਣਾ ਬਣਾਉਂਦੇ ਆ ਮਾਵਾਂ ਭੈਣਾਂ, ਉੱਦਾਂ ਹੀ ਜੋ ਹੈ ਇੱਥੇ ਫੀਲਿੰਗ ਆ ਰਹੀ ਹੈ ਸਾਰੀ।
ਇਹ ਤੁਹਾਨੂੰ ਫੀਲਿੰਗ ਇਕੱਲੀ ਇੱਥੇ ਬਹਿਣ ਦੀ ਨਹੀਂ ਸਰ, ਜਦੋਂ ਤੁਸੀਂ ਖਾਓਗੇ ਉਦੋਂ ਵੀ ਤੁਹਾਨੂੰ ਇਹੀ ਫੀਲਿੰਗ ਆਊਗੀ ਇੱਕ ਘਰ ਵਾਂਗੂ ਰੋਟੀ ਖਾ ਰਹੇ ਹਾਂ। ਹਲੇ ਮੈਂ ਇਸ ਨੂੰ ਦੁਕਾਨ ਨੂੰ ਆਪਣੀ ਨੂੰ ਕੋਈ ਨਾਂ ਨਹੀਂ ਦਿੱਤਾ, ਇਸ ਕਰਕੇ ਨਾਂ ਨਹੀਂ ਦਿੱਤਾ ਕਿ ਲੋਕਾਂ ਦਾ ਰਿਸਪੌਂਸ ਹੀ ਦੇਖਾਂਗੇ ਕੀ ਨਾਂ ਦੇ ਰਹੇ ਨੇ। ਹੁਣ ਲੋਕਾਂ ਨੇ ਨਾਮ ਦੇਤਾ ਆ, ਬਸ ਹੁਣ ਬਹੁਤ ਜਲਦੀ ਨਾਂ ਵੀ ਸ਼ੋਅ ਕਰ ਦੇਣਾ ਇੱਥੇ।
ਮਤਲਬ ਲੋਕਾਂ ਨੇ ਖਾ ਪੀ ਕੇ ਸਵਾਦ ਵਾਲਾ ਤੁਹਾਨੂੰ ਨਾਮ ਦਿੱਤਾ ਹੈ, ਜਿਸ ਤਰ੍ਹਾਂ ਸਵਾਦ ਹੈ ਉਸ ਤਰ੍ਹਾਂ ਸਵਾਦ ਵਾਲਾ ਹੀ ਨਾਮ ਹੋਏਗਾ।
ਹਾਂਜੀ, ਘਰ ਦਾ ਸਵਾਦ। ਹਰੇਕ ਬੰਦਾ ਜਿੰਨੇ ਵੀ ਗਾਹਕ ਮੇਰੇ ਕੋਲ ਕਸਟਮਰ ਆਉਂਦੇ ਨੇ, ਇਹੀ ਬੋਲਦੇ ਨੇ ਕਿ ਯਾਰ ਵਾਕਈ ਘਰ ਵਾਲਾ ਸਵਾਦ ਹੀ ਹੈ, ਕੋਈ ਉਹ ਫੀਲ ਨਹੀਂ ਹੋ ਰਿਹਾ। ਅਗਰ ਇੱਥੇ ਫੀਲ ਨਹੀਂ ਹੋ ਰਿਹਾ, ਤੁਹਾਨੂੰ ਲੱਗ ਰਿਹਾ ਵੀ ਇਹ ਕਿਚਨ ਆ, ਪਰ ਉੱਥੇ ਬਹਿ ਕੇ ਜਦੋਂ ਖਾਓਗੇ ਤੁਹਾਨੂੰ ਉਹ ਵੀ ਫੀਲ ਨਹੀਂ ਹੋਊਗਾ ਵੀ ਬਾਜ਼ਾਰ 'ਚੋਂ ਖਾ ਰਹੇ ਹੋ ਜਾਂ ਇਹੀ ਘਰ 'ਚ ਖਾ ਰਹੇ ਹੋ।
ਅਸੀਂ ਦੇਖ ਰਹੇ ਹਾਂ ਕਿ ਖੰਭੇ ਦੇ ਉੱਤੇ ਜਿਹੜੇ ਨੇ ਲੋਕ ਇੱਥੇ ਬੈਠੇ ਹੋਏ ਖਾ ਰਹੇ ਨੇ, ਇਹ ਜਿਹੜਾ ਤੁਸੀਂ ਬਣਾਇਆ ਸੈਟਅਪ ਇੱਥੇ ਖਾਣ ਪੀਣ ਦਾ, ਤੇ ਉਹ 5 ਸਟਾਰ ਵਾਲੇ ਜਾਂ ਵੱਡੇ ਵੱਡੇ ਹੋਟਲਾਂ ਦੇ ਰੈਸਟੋਰੈਂਟ ਦੇ ਉਹ ਹੀ ਜੋ ਉਸ ਤਰ੍ਹਾਂ ਹੀ ਬਹਿ ਕੇ ਆਰਾਮ ਨਾਲ, ਹਾਲਾਂਕਿ ਲੋਕੀ ਕਈ ਵਾਰੀ ਬਾਤ ਨੇ ਕਿ ਯਾਰ ਸੜਕ 'ਤੇ ਬਹਿ ਕੇ ਖਾਣਾ, ਲੇਕਿਨ ਲੋਕ ਆ ਰਹੇ ਨੇ, ਖਾ ਰਹੇ ਨੇ।
ਬਸ ਭਾਜੀ, ਹਰੇਕ ਦਾ ਆਪਣਾ ਮਾਈਂਡ ਆ, ਕਿਸੇ ਦਾ ਕੋਈ ਕਿੱਦਾਂ, ਪਰ ਇਹ ਆ ਵੀ ਸਵਾਦ ਹੋਣਾ ਚਾਹੀਦਾ।
ਹਾਂ, ਸਵਾਦ ਕਰਕੇ ਹੀ ਅਸੀਂ ਕਹਿ ਰਹੇ ਹਾਂ, ਸਵਾਦ ਕਰਕੇ ਹੀ ਉਹ ਆ ਰਹੇ ਨੇ ਤੇ ਸੜਕ ਤੇ ਬਹਿ ਕੇ ਵੀ ਖਾ ਰਹੇ
ਉਹ ਤੁਹਾਡੇ ਸਾਹਮਣੇ ਆ ਬੰਦਾ ਪੈਕ ਕਰਾ ਕੇ ਲਿਆ, 5 ਸਟਾਰ 'ਚ ਹੀ ਪੈਕ ਲੈ ਕੇ ਗਿਆ ਪੈਕਿੰਗ ਕਰਾ ਕੇ। ਇੱਥੋਂ ਭਾਜੀ ਮੇਰੇ ਕੋਲੋਂ ਸਾਰੇ ਜਿੰਨੇ 5 ਸਟਾਰ ਦੇ ਵਿੱਚ ਜਾਂ ਉਹ ਛੋਟੇ ਮੋਟੇ ਹੋਟਲ 'ਚ ਠਹਿਰ ਜਾ, ਸਾਰੇ ਇੱਥੋਂ ਪੈਕ ਕਰਾ ਕੇ ਲੈ ਜਾਂਦੇ ਨੇ ਰੋਟੀ। ਜਿੱਦਾਂ ਹੁਣ ਤੁਹਾਡੇ ਸਾਹਮਣੇ ਇੱਕ 30 ਬੰਦਿਆਂ ਦੀ ਰੋਟੀ ਪੈਕ ਕਰਵਾ ਕੇ ਲੈ ਕੇ ਗਿਆ।
ਨੇ। ਡਿਲੀਵਰੀ ਤੁਸੀਂ ਕਰਦੇ ਹੋ? ਡਿਲੀਵਰੀ ਵੀ ਕਰਦੇ ਹੋ?
ਨਹੀਂ, ਡਿਲੀਵਰੀ ਨਹੀਂ ਹੁੰਦੀ ਹੈਗੀ ਜੀ। ਡਿਲੀਵਰੀ ਅਗਰ ਜ਼ਿਆਦਾ ਕੁਆਂਟੀਟੀ ਹੈ ਫਿਰ ਕਰ ਦਿੰਦੇ ਹਾਂ, ਅਦਰਵਾਈਜ਼ ਪੈਕਿੰਗ ਕਰ ਦਿੰਦੇ ਨੇ, ਆਪਣੇ ਆਪ ਲੈ ਜਾਂਦੇ ਨੇ।
ਕਿਤੇ ਨਾ ਕਿਤੇ ਦੇਖ ਰਹੇ ਹਾਂ ਕਿ ਪੰਜਾਬੀ ਇਹ ਕੰਮ ਹੁਣ ਜਿਹੜਾ ਪਹਿਲਾਂ ਸ਼ਰਮਿੰਦਗੀ ਮਹਿਸੂਸ ਕਰਦੇ ਸੀ ਸੜਕ ਤੇ ਖਲੋ ਕੇ ਵੇਚਣ ਨੂੰ ਸਮਾਨ ਜਾਂ ਖਾਣ ਪੀਣ ਨੂੰ, ਹੁਣ ਜੋ ਹੈ ਪੰਜਾਬੀ ਖਾ ਵੀ ਰਹੇ ਨੇ ਤੇ ਵੇਚ ਵੀ ਰਹੇ ਨੇ।
ਭਾਜੀ ਦੋਨੇ ਗੱਲਾਂ ਨੇ, ਗੁਰਦਾਸ ਮਾਨ ਸਾਹਿਬ ਜੀ ਦਾ ਗਾਣਾ ਵੀ ਕੰਮ ਛੋਟਾ ਵੱਡਾ ਨਹੀਂ, ਬੰਦੇ ਦੀ ਸੋਚ ਹੈ ਵੱਡੀ ਛੋਟੀ। ਸਾਡੀ ਸੋਚ ਵੱਡੀ ਛੋਟੀ ਆ, ਕੰਮ ਕੋਈ ਛੋਟਾ ਵੱਡਾ ਨਹੀਂ ਹੈਗਾ। ਔਰ ਦੋਨੇ ਹੀ ਮੀਆਂ ਬੀਵੀ ਰਲ ਕੇ ਕਰਦੇ ਹਾਂ, ਕੋਈ ਮੈਨੂੰ ਇਹਦੇ ਵਿੱਚ ਉਹ ਨਹੀਂ ਹੈਗਾ ਔਰ ਹੋਣਾ ਵੀ ਨਹੀਂ ਚਾਹੀਦਾ, ਕਿਉਂਕਿ ਸਾਡੇ ਗੁਰੂਆਂ ਪੀਰ ਫਕੀਰਾਂ ਨੇ ਸਾਨੂੰ ਹੱਕ ਦੀ ਮਿਹਨਤ ਕਰਨੀ ਦੱਸੀ ਹੈ, ਨਾ ਕਿ ਇਹ ਚੋਰੀ ਠੱਗੀ ਜਾਂ ਉਹ ਚੀਜ਼ਾਂ ਗਲਤ ਨੇ। ਮਿਹਨਤ ਜੋ ਤੁਸੀਂ ਮਰਜ਼ੀ ਕਰੋ, ਚਾਹੇ ਜੁੱਤੀਆਂ ਪਾਲਿਸ਼ ਕਰੋ, ਮਿਹਨਤ ਆ ਤੁਹਾਡੀ।
ਬਿਲਕੁਲ, ਵੀਰ ਕਹਿ ਰਿਹਾ ਕਿ ਮਿਹਨਤ ਕਰਨੀ ਚਾਹੀਦੀ ਹੈ, ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ। ਜੇਕਰ ਤੁਸੀਂ ਮਿਹਨਤ ਕਰਦੇ ਹੋ ਤਾਂ ਕਾਮਯਾਬੀਆਂ ਵੀ ਜੋ ਹੈ ਤੁਹਾਨੂੰ ਮਿਲਣਗੀਆਂ। ਤੇ ਇਸ ਕਾਮਯਾਬ ਜੋੜੀ ਨੂੰ ਵੀ ਤੁਸੀਂ ਦੇਖ ਸਕਦੇ ਹੋ, ਜਿਨ੍ਹਾਂ ਵੱਲੋਂ ਇੱਕ ਛੋਟੇ ਹਾਥੀ ਦੇ ਵਿੱਚ ਇੱਕ ਰਸੋਈ ਤਿਆਰ ਕੀਤੀ ਗਈ ਹੈ ਤੇ ਸਵਾਦ ਦੀ ਰਸੋਈ ਜਿਹੜੀ ਹੈ ਇੱਥੇ ਹੈ। ਪੰਜਾਬੀ ਲਗਾਤਾਰ ਇਹਨਾਂ ਨੂੰ ਪਿਆਰ ਦੇ ਰਹੇ ਨੇ, ਇਹਨਾਂ ਕੋਲ ਆ ਰਹੇ ਨੇ, ਖਾ ਰਹੇ ਨੇ। ਜੇਕਰ ਤੁਸੀਂ ਵੀ ਲੋਧੀ ਕਲਬ ਰੋਡ ਤੇ ਆ ਜਾ ਰਹੇ ਹੋ, ਨਿਕਲ ਰਹੇ ਹੋ, ਤੇ ਇਸ ਸਵਾਦ ਦਾ ਜਿਹੜਾ ਇੱਥੇ ਸਵਾਦ ਦੀ ਰਸੋਈ ਹੈ, ਉਸ ਦਾ ਜੋ ਹੈ ਜ਼ਰੂਰ ਆਨੰਦ ਲਓ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਵੀਰ ਰਾਏ, Surkhab TV, Ludhiana.